ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਡਿਜ਼ਾਈਨ ਲੈ ਕੇ ਆ ਗਏ। ਲਾਈਨਾਂ ਵਾਲਾ ਡਿਜ਼ਾਈਨ ਹੈ, ਬੜਾ ਹੀ ਵਧੀਆ ਜਿਹਾ ਡਿਜ਼ਾਈਨ ਹੈ, ਲੁੱਕ ਬਿਲਕੁਲ ਅਲੱਗ ਆਉਂਦੀ ਔਰ ਹੈ ਵੀ ਸੌਖਾ, ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਤਾਂ ਸ਼ੁਰੂ ਕਰਦੇ ਹਾਂ ਅੱਜ ਵਾਲਾ ਡਿਜ਼ਾਈਨ, ਜਿਹੜਾ ਕਿ ਅਸੀਂ ਸਿੱਧੀ ਸਾਈਡ ਤੋਂ ਹੈ। ਸਿੱਧੀ ਸਾਈਡ ਤੋਂ ਜਿਹੜੀ ਡਿਜ਼ਾਈਨ ਦੀ ਸਾਡੀ ਪਹਿਲੀ ਰੋ, ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਅਸੀਂ ਡਿਜ਼ਾਈਨ ਦੀ ਪਹਿਲੀ ਰੋ ਦੇ ਉੱਪਰ ਹੈ ਤੇ ਇਹ ਸਾਡੀ ਸਿੱਧੀ ਸਾਈਡ ਹੈ। ਸਿੱਧੀ ਸਾਈਡ ਤੋਂ ਅਸੀਂ ਜਿਹੜੀ ਪਹਿਲੀ ਰੋ ਪਾਣੀ ਹੈ, ਪੂਰੀ ਦੀ ਪੂਰੀ ਪੁੱਠੀ ਪਾਣੀ ਹੈ। ਇਸ ਡਿਜ਼ਾਈਨ ਦੇ ਵਿੱਚ ਛੋਟੀ ਛੋਟੀ ਲਾਈਨਾਂ ਬਣ ਕੇ ਆਉਂਦੀਆਂ ਨੇ। ਸੌਖਾ ਜਿਹਾ ਡਿਜ਼ਾਈਨ ਹੈ, ਬਿਗਨਰਸ ਆਰਾਮ ਨਾਲ ਬਣਾ ਸਕਦੇ ਆ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਪਹਿਲੀ ਰੋ ਪਾ ਲੈਂਦੇ ਅਸੀਂ ਪੂਰੀ ਦੀ ਪੂਰੀ ਸਿੱਧੀ। ਸਿੱਧੀ ਰੋ ਦੇ ਵਿੱਚ ਅਸੀਂ ਪੂਰੀ ਰੋ ਪੁੱਠੀ ਬਣਾ ਕੇ ਪਹਿਲੀ ਕੰਪਲੀਟ ਕਰਨੀ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ। ਅੱਜ ਸਾਡੀ ਪਹਿਲੀ ਸਿਲਾਈ ਪੂਰੀ ਹੋ ਗਈ, ਜਿਹੜੀ ਕਿ ਅਸੀਂ ਸਿੱਧੀ ਸਾਈਡ ਤੋਂ ਪੂਰੀ ਪੁੱਠੀ ਬਣਾ ਕੇ ਕੰਪਲੀਟ ਕੀਤੀ। ਪੈਟਰਨ ਦੀ ਦੂਜੀ ਸਿਲਾਈ ਅਸੀਂ ਰੋਂਗ ਸਾਈਡ ਤੇ ਆ। ਰੋਂਗ ਸਾਈਡ ਤੇ ਅਸੀਂ ਪਹਿਲੇ ਕੁੰਡੇ ਨੂੰ ਸਟਿਚ ਕੀਤਾ। ਹੁਣ ਦੇਖੋ, ਪਹਿਲਾ ਤੇ ਦੂਜਾ ਅਸੀਂ ਪੁੱਠੀ ਸਾਈਡ ਤੇ ਧਿਆਨ ਰੱਖਣਾ। ਦੂਜੀ ਸਿਲਾਈ ਹੈ ਸਾਡੀ, ਇੱਕ ਕੁੰਡਾ ਅਸੀਂ ਸਟਿਚ ਕਰ ਲਿਆ, ਧਾਗੇ ਨੂੰ ਪਿੱਛੇ ਰੱਖਿਆ, ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਕ ਕੁੰਡਾ ਚੁੱਕਿਆ ਤੇ ਇਹ ਹੁਣ ਇਹ ਜਿਹੜੇ ਦੋ ਕੁੰਡੇ ਸੀ, ਦੋ ਦਾ ਅਸੀਂ ਇੱਕ ਕਰਤਾ, ਪਰ ਧਾਗੇ ਨੂੰ ਉੱਪਰੋਂ ਲੈ ਕੇ ਗਏ, ਇਹ ਧਿਆਨ ਰੱਖਣਾ ਇੱਦਾਂ। ਇੱਕ ਵਾਰੀ ਫਿਰ ਦੇਖੋ, ਧਾਗਾ ਪਿੱਛੇ ਹੀ ਰਹੂਗਾ। ਪਹਿਲਾ ਤੇ ਦੂਜਾ ਕੁੰਡਾ ਛੱਡ ਕੇ ਇੱਕ ਕੁੰਡੇ ਨੂੰ ਚੁੱਕਿਆ, ਚੁੱਕਣ ਤੋਂ ਬਾਅਦ ਪਹਿਲਾ ਤੇ ਦੂਜਾ ਦੋਨੇ ਕੁੰਡਿਆਂ ਨੂੰ ਇਕੱਠਾ ਹੀ ਦੋ ਦਾ ਇੱਕ ਕੀਤਾ, ਪਰ ਅਸੀਂ ਧਾਗੇ ਨੂੰ ਉੱਪਰੋਂ ਨੀਚੇ ਤੋਂ ਲੈ ਕੇ ਦੋ ਦਾ ਇੱਕ ਕੀਤਾ। ਤੇ ਇਹ ਸਾਡਾ ਦੋ ਕੁੰਡਿਆਂ ਦਾ ਪੈਟਰਨ ਹੈ। ਦੋ ਕੁੰਡਿਆਂ ਤੋਂ ਬਾਅਦ ਅਸੀਂ ਕੁੰਡਾ ਚੁੱਕ ਰਹੇ ਹਾਂ ਤੇ ਫਿਰ ਇਹੀ ਦੋ ਕੁੰਡਿਆਂ ਦਾ ਅਸੀਂ ਦੋ ਤੋਂ ਇੱਕ ਕਰ ਰਹੇ ਹਾਂ, ਪਰ ਧਾਗਾ ਅਸੀਂ ਉੱਪਰ ਤੋਂ ਨੀਚੇ ਲੈ ਕੇ ਜਾ ਰਹੇ ਹਾਂ। ਸਾਡੀ ਪੈਟਰਨ ਦੀ ਦੂਜੀ ਸਿਲਾਈ ਹੈ। ਅਸੀਂ ਅਸੀਂ ਪੁੱਠੀ ਸਾਈਡ ਤੇ ਆ, ਰੋਂਗ ਸਾਈਡ ਤੇ ਆ। ਰੋਂਗ ਸਾਈਡ ਤੋਂ ਅਸੀਂ ਇਹ ਸਿਲਾਈ ਪਾ ਰਹੇ ਹਾਂ। ਦੇਖੋ, ਦੋ ਤੋਂ ਬਾਅਦ ਅਸੀਂ ਕੁੰਡਾ ਚੁੱਕ ਰਹੇ ਹਾਂ ਤੇ ਫਿਰ ਅਸੀਂ ਦੋ ਦਾ ਇੱਕ ਕਰ ਰਹੇ ਹਾਂ। ਦੇਖੋ ਇੱਦਾਂ, ਬਸ ਇਹੀ ਸਾਡਾ ਪੈਟਰਨ ਹੈ ਛੋਟਾ ਜਿਹਾ। ਦੋ ਤੋਂ ਬਾਅਦ ਅਸੀਂ ਕੁੰਡਾ ਚੁੱਕਿਆ, ਦੋ ਦਾ ਅਸੀਂ ਇੱਕ ਕਰਤਾ ਤੇ ਸਾਡੇ ਕੁੰਡੇ ਦੋ ਦੇ ਦੋ ਹੀ ਰਹਿ ਗਏ ਹੋਏ, ਕੋਈ ਕੁੰਡਾ ਵਧਿਆ ਨਹੀਂ, ਕੋਈ ਘਟਿਆ ਨਹੀਂ, ਤੇ ਦੋ ਕੁੰਡਿਆਂ ਤੇ ਸਾਡਾ ਪੈਟਰਨ ਪੈ ਰਿਹਾ।
ਦੋ ਦਾ ਇੱਕ ਬੈਕ ਲੂਪ ਤੋਂ, ਪਰ ਧਾਗਾ ਐਦਾਂ ਨਹੀਂ, ਅਸੀਂ ਉੱਪਰੋਂ ਨੀਚੇ ਨੂੰ ਲੈ ਕੇ ਜਾਣਾ। ਬਸ ਇਹੀ ਤੁਸੀਂ ਧਿਆਨ ਰੱਖਣਾ। ਦੋ, ਇੱਕ ਕੁੰਡਾ ਚੁੱਕਿਆ, ਦੋ ਦਾ ਇੱਕ ਧਾਗਾ ਅਸੀਂ ਉੱਪਰੋਂ ਨੀਚੇ ਨੂੰ ਲੈ ਗਏ ਐਦਾਂ। ਐਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਸੈਕਿੰਡ ਰੋ ਜਿਹੜੀ ਕਿ ਅਸੀਂ ਰੋਂਗ ਸਾਈਡ ਤੋਂ, ਪੁੱਠੀ ਸਾਈਡ ਤੋਂ ਪਾ ਰਹੇ ਹਾਂ, ਤੇ ਸਾਡਾ ਡਿਜ਼ਾਈਨ ਸਾਰਾ ਇਸੇ ਰੋ ਦੇ ਵਿੱਚ ਹੀ ਬਣਨਾ। ਦੋ ਦਾ ਇੱਕ ਕਰ ਰਹੇ ਹਾਂ ਅਸੀਂ ਉੱਪਰੋਂ ਧਾਗੇ ਲਿਜਾ ਕੇ। ਦੋ ਕੁੰਡਿਆਂ ਦਾ ਸਾਡਾ ਪੈਟਰਨ ਹੈ, ਦੋ ਦੇ ਮਲਟੀਪਲ ਅਸੀਂ ਕੁੰਡੇ ਪਾਵਾਂਗੇ। ਪਹਿਲੇ ਕੁੰਡੇ ਨੂੰ ਅਸੀਂ ਸਟਿਚ ਕਰਕੇ ਸਾਰਾ ਇੱਦਾਂ ਹੀ ਪੂਰੀ ਰੋ ਅਸੀਂ ਪਾ ਲਵਾਂਗੇ, ਕਿਉਂਕਿ ਅਸੀਂ ਦੋ ਦੇ ਮਲਟੀਪਲ ਕੁੰਡੇ ਪਾਏ ਤੇ ਲਾਸਟ 'ਚ ਵੀ ਸਾਡੇ ਦੇਖੋ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਰਹਿ ਜਾਏਗਾ। ਆ ਦੇਖੋ, ਇਹ ਦੋ ਕੁੰਡਿਆਂ ਤੇ ਪੈਟਰਨ ਪੈ ਗਿਆ। ਦੋ ਨੂੰ ਅਸੀਂ ਫਿਰ ਇਕੱਠਾ ਇੱਦਾਂ ਬੁਣਿਆ, ਦੋ ਤੋਂ ਦੋ ਕੁੰਡੇ ਬਣ ਗਏ, ਤੇ ਜਿਹੜਾ ਲਾਸਟ ਵਾਲਾ ਕੁੰਡਾ ਇਹ ਸਾਡਾ, ਅਸੀਂ ਇਹਨੂੰ ਫਿਰ ਸਿੱਧਾ ਹੀ ਬੁਣ ਲਵਾਂਗੇ। ਇੱਦਾਂ ਕਰਦੇ ਹੋਏ ਅਸੀਂ ਦੂਜੀ ਰੋ ਕੰਪਲੀਟ ਕਰ ਲਈ। ਹੁਣ ਅਸੀਂ ਆ ਗਏ ਪੈਟਰਨ ਦੀ ਤੀਸਰੀ ਰੋ। ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ ਤੇ ਇਹ ਰੋ ਅਸੀਂ ਆ ਦੇਖੋ, ਪਹਿਲੇ ਕੁੰਡੇ ਨੂੰ ਸਿੱਧਾ, ਦੂਜੇ ਕੁੰਡੇ ਨੂੰ ਬੈਕ ਲੂਪ ਤੋਂ, ਪਹਿਲੇ ਕੁੰਡੇ ਨੂੰ ਸਿੱਧਾ, ਸਿੰਪਲ ਸਿੱਧਾ। ਪਹਿਲੇ ਕੁੰਡੇ ਨੂੰ ਅਸੀਂ ਅੱਗੇ ਤੋਂ ਬੁਣ ਰਹੇ ਹਾਂ, ਦੂਜੇ ਕੁੰਡੇ ਨੂੰ ਅਸੀਂ ਪਿੱਛੇ ਤੋਂ ਬੁਣ ਰਹੇ ਹਾਂ। ਪਹਿਲੇ ਕੁੰਡੇ ਨੂੰ ਅਸੀਂ ਅੱਗੇ ਤੋਂ ਸਿੱਧਾ, ਦੂਜੇ ਕੁੰਡੇ ਨੂੰ ਪਿੱਛੇ ਤੋਂ ਸਿੱਧਾ। ਤੁਸੀਂ ਇਸ ਪੈਟਰਨ ਨੂੰ ਐਦਾਂ ਹੀ ਪਾਣਾ। ਐਦਾਂ ਕਰਦੇ ਹੋਏ ਅਸੀਂ ਸਿਲਾਈ ਕੰਪਲੀਟ ਕਰ ਲਈ। ਹੁਣ ਅਸੀਂ ਆ ਗਏ ਤੀਜੀ ਸਿਲਾਈ, ਸੌਰੀ ਚੌਥੀ ਸਿਲਾਈ। ਚੌਥੀ ਸਿਲਾਈ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਚੌਥੀ ਸਿਲਾਈ ਰੋਂਗ ਸਾਈਡ ਤੇ, ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਤੇ ਪੈਟਰਨ ਦੀ ਚੌਥੀ ਸਿਲਾਈ ਪੂਰੀ ਪੁੱਠੀ ਪਾ ਕੇ ਅਸੀਂ ਆ ਜਾਂਦੇ ਹਾਂ ਆਪਣੀ ਅਗਲੀ ਸਿਲਾਈ ਤੇ। ਹੁਣ ਅਸੀਂ ਇਹਦੇ ਵਿੱਚ ਅਸੀਂ ਦੇਖੋ ਚਾਰ ਸਿਲਾਈਆਂ 'ਚ ਸਾਡਾ ਪੈਟਰਨ ਕੰਪਲੀਟ ਹੋ ਗਿਆ। ਹੁਣ ਅਸੀਂ ਵਿੱਚ ਅਸੀਂ ਦੋ ਸਿਲਾਈਆਂ, ਇੱਕ ਸਿਲਾਈ ਸਿੱਧੀ ਪਲੇਨ ਪਾ ਲੈਣੀ ਹੈ, ਇੱਕ ਸਿਲਾਈ ਪੂਰੀ ਸਿੱਧੀ ਤੇ ਪੁੱਠੀ ਪੁੱਠੀ। ਇੱਦਾਂ ਕਰਦੇ ਹੋਏ ਸਾਡਾ ਜਿਹੜਾ ਇਹ ਪੈਟਰਨ ਹੈ ਛੇ ਸਿਲਾਈਆਂ ਤੇ ਬਣ ਜਾਣਾ, ਜਿਸ 'ਚ ਕਿ ਪੈਟਰਨ ਸਾਡਾ ਇੱਕ ਰੋ 'ਚ ਹੀ ਪਿਆ। ਅਗਲੀ ਸਿਲਾਈ ਸਾਡੀ ਅਸੀਂ ਪੂਰੀ ਪੁੱਠੀ, ਇਹ ਸਾਡੀ ਛੇਵੀਂ ਸਿਲਾਈ ਹੈ ਜਿਹੜੀ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਲਾਈਨਾਂ ਵਾਲਾ ਪੈਟਰਨ ਹੈ, ਸੌਖਾ ਜਿਹਾ ਪੈਟਰਨ ਹੈ, ਈਜ਼ੀ ਪੈਟਰਨ ਹੈ, ਬਿਗਨਰਸ ਆਰਾਮ ਨਾਲ ਪਾ ਸਕਦੇ ਆ ਔਰ ਸਭ ਤੋਂ ਬੜੀ ਗੱਲ ਕਿਸੇ ਵੀ ਪ੍ਰੋਜੈਕਟ 'ਚ ਤੁਸੀਂ ਇਹਨੂੰ ਪਾ ਸਕਦੇ ਹੋ। ਈਵਨ ਕਿ ਇਸ ਪੈਟਰਨ ਨੂੰ ਤੁਸੀਂ ਦੋ ਰੰਗਾਂ 'ਚ ਵੀ ਪਾ ਸਕਦੇ ਹੋ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਦੋ ਰੰਗਾਂ 'ਚ ਵੀ ਅਸੀਂ ਬਣ ਕੇ ਬਣਾ ਕੇ ਦੇਖਾਂਗੇ। ਦੇਖੋ ਇੱਦਾਂ ਅਸੀਂ ਇਹਨੂੰ ਬਣਾਉਂਦੇ ਜਾਣਾ ਤੇ ਇਹ ਸਾਡੇ ਪੈਟਰਨ ਦੀ ਲੁੱਕ ਆ ਜਾਣੀ ਹੈ। ਫਿਰ ਅਸੀਂ ਫਸਟ ਰੋ ਤੋਂ ਸ਼ੁਰੂ ਕਰ ਦੇਣਾ। ਦੇਖੋ ਪਹਿਲੀ ਸਿਲਾਈ ਪੂਰੀ ਸਿੱਧੀ ਸਾਈਡ ਤੋਂ ਪੁੱਠੀ। ਇੱਦਾਂ ਕਰਦੇ ਹੋਏ ਅਸੀਂ ਇਹੀ ਛੇ ਸਿਲਾਈਆਂ ਬਾਰ-ਬਾਰ ਦੁਹਰਾਉਂਦੇ ਜਾਵਾਂਗੇ। ਜਦੋਂ ਅਸੀਂ ਬਾਰ-ਬਾਰ ਛੇ ਸਿਲਾਈਆਂ ਪਾਵਾਂਗੇ ਤਾਂ ਸਾਡੇ ਪੈਟਰਨ ਦੀ ਲੁੱਕ ਕੁਛ ਇੱਦਾਂ ਦੀ ਆਏਗੀ। ਆ ਦੇਖੋ ਵਧੀਆ ਜਿਹਾ ਪੈਟਰਨ, ਪਿਆਰਾ ਜਿਹਾ ਪੈਟਰਨ ਬਣ ਕੇ ਤਿਆਰ ਹੋ ਗਿਆ। ਤੇ ਬਣਾਓ ਫਿਰ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ।
ਰੋਂਗ ਸਾਈਡ ਤੋਂ ਦੇਖੋ ਇੱਦਾਂ, ਫਰੰਟ ਸਾਈਡ ਤੋਂ ਪੈਟਰਨ ਸਾਡਾ ਇੱਦਾਂ ਦਾ ਲੱਗੇਗਾ। ਆ ਦੇਖੋ, ਇੱਦਾਂ ਲਾਈਨਾਂ ਬਣ ਕੇ ਆਉਣਗੀਆਂ ਸਾਰੇ ਪੈਟਰਨ ਦੇ ਵਿੱਚ ਤੇ ਬਣਿਆ ਹੋਇਆ ਬੜਾ ਹੀ ਵਧੀਆ ਲੱਗੂਗਾ। ਬਣਾਓ ਫਿਰ ਇਹ ਵਾਲਾ ਪੈਟਰਨ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ।